ਬੀਤੇ ਦਿਨ ਗਾਇਕ ਤੋਂ ਐਕਟਰ ਬਣੇ ਐਮੀ ਵਿਰਕ ਆਪਣੀ ਆਗਾਮੀ ਫਿਲਮ ਨਿੱਕਾ ਜੈਲਦਾਰ ਦੀ ਪ੍ਰਮੋਸ਼ਨ ਲਈ ਚੰਡੀਗੜ੍ਹ ਪਹੁੰਚੇ, ਜਿੱਥੇ ਉਹਨਾਂ ਨਾਲ ਫਿਲਮ ਦੀ ਹੀਰੋਇਨ ਸੋਨਮ ਬਾਜਵਾ ਵੀ ਮੌਜੂਦ ਸੀ। ਇਸ ਮੌਕੇ ਐਮੀ ਨੇ ਦੱਸਿਆ ਕਿ ਇੱਕ ਫੈਮਿਲੀ ਫਿਲਮ ਹੈ ਜੋ ਲੋਕਾਂ ਨੂੰ ਖੂਬ ਪਸੰਦ ਆਏਗੀ। ਨਿੱਕਾ ਜੈਲਦਾਰ ਐਮੀ ਦੀ ਬੈਕ ਟੂ ਬੈਕ ਤੀਜੀ ਫਿਲਮ ਹੈ। ਜਦੋਂ ਐਮੀ ਤੋਂ ਪੁੱਛਿਆ ਗਿਆ ਕਿ ਕੀ ਉਹ ਕੁਝ ਜ਼ਿਆਦਾ ਜਲਦੀ ਤਾਂ ਨਹੀਂ ਕਰ ਰਹੇ, ਤਾਂ ਐਮੀ ਨੇ ਕਿਹਾ ਕਿ ਇਹ ਫਿਲਮ ਵੀ ਪਹਿਲੀਆਂ ਦੋ ਫਿਲਮਾਂ ਵਾਂਗ ਹਿੱਟ ਹੋਏਗੀ। ਜੇਕਰ ਉਹਨਾਂ ਦੀ ਫਿਲਮ ਫਲਾਪ ਹੁੰਦੀ ਹੈ ਤਾਂ ਉਹ ਮੰਨਣਗੇ ਕਿ ਉਹਨਾਂ ਨੇ ਜਲਦਬਾਜ਼ੀ ਕੀਤੀ। ਮਸ਼ਹੂਰ ਪੰਜਾਬੀ ਗਾਇਕ ਅਤੇ ਅਭਿਨੇਤਾ ਗਿੱਪੀ ਗਰੇਵਾਲ ਦੀ ਆਗਾਮੀ ਫਿਲਮ ਲੌਕ ਦਾ ਟ੍ਰੇਲਰ ਰਿਲੀਜ਼ ਹੋ ਗਿਆ, ਜਿਸ 'ਚ ਡਾਇਰੈਕਟਰ ਸਮੀਪ ਕੰਗ ਵੀ ਅਦਾਕਾਰੀ ਕਰਦੇ ਨਜ਼ਰ ਆ ਰਹੇ ਨੇ। ਸਾਰੀ ਫਿਲਮ ਇੱਕ ਲੌਕ ਦੁਕਾਨ ਦੇ ਆਲੇ ਦੁਆਲੇ ਘੁੰਮਦੀ ਹੈ। ਇਹ ਫਿਲਮ ਚੌਦਾਂ ਅਕਤੂਬਰ ਨੂੰ ਰਿਲੀਜ਼ ਹੋਵੇਗੀ। ਬੀਤੇ ਦਿਨੀ ਅਭਿਨੇਤਰੀ ਕਰੀਨਾ ਕਪੂਰ ਖਾਨ ਛੱਤੀ ਸਾਲ ਦੀ ਹੋ ਗਈ। ਉਹਨਾਂ ਨੇ ਆਪਣਾ ਜਨਮ ਦਿਨ ਖਾਨ ਅਤੇ ਕਪੂਰ ਫੈਮਿਲੀ ਦੇ ਕੁਝ ਮੈਂਬਰਸ ਨਾਲ ਸੈਲੀਬ੍ਰੇਟ ਕੀਤਾ। ਬੇਬੋ ਦੇ ਬਰਥਡੇ ਬੈਸ਼ ਵਿੱਚ ਉਹਨਾਂ ਦੀ ਭੈਣ ਕ੍ਰਿਸ਼ਮਾ ਦੇ ਨਾਲ ਨਾਲ ਉਹਨਾਂ ਦੀ ਬੈਸਟ ਫਰੈਂਡ ਅਮ੍ਰਿਤਾ ਅਰੋੜਾ ਤੇ ਮਲਾਇਕਾ ਅਰੋੜਾ ਵੀ ਪਹੁੰਚੀ। ਇਸ ਪਾਰਟੀ 'ਚ ਕਰੀਨਾ ਦੇ ਕਜ਼ਨ ਰਣਵੀਰ ਕਪੂਰ ਨੇ ਬਰਫੀ ਸਟਾਈਲ 'ਚ ਪਹੁੰਚ ਕੇ ਸਭ ਦਾ ਦਿਲ ਲੁੱਟ ਲਿਆ। ਬਾਲੀਵੁੱਡ ਅਭਿਨੇਤਰੀ ਦੀਪਿਕਾ ਪਾਦੂਕੋਣ ਦਾ ਕਹਿਣਾ ਹੈ ਕਿ ਉਹ ਅਜਿਹੀਆਂ ਕਹਾਣੀਆਂ ਦਾ ਹਿੱਸਾ ਬਣਨਾ ਚਾਹੁੰਦੀ ਹੈ ਜਿਨ੍ਹਾਂ ਨੂੰ ਕਈ ਸਾਲ ਤੱਕ ਯਾਦ ਰੱਖੇ ਜਾਣ ਦੀ ਉਮੀਦ ਹੋਵੇ। ਦੀਪਿਕਾ ਨੇ ਈਮੇਲ ਰਾਹੀਂ ਆਈ ਏ ਐਨ ਐਸ ਨੂੰ ਦੱਸਿਆ ਕਿ ਇੱਕ ਅਦਾਕਾਰਾ ਦੇ ਤੌਰ ਤੇ ਉਹ ਵਧੀਆ ਕਹਾਣੀਆਂ ਦਾ ਹਿੱਸਾ ਬਣਨਾ ਚਾਹੁੰਦੀ ਹੈ ਜੋ ਕਈ ਸਾਲਾਂ ਤੱਕ ਜਿਉਂਦੀਆਂ ਰਹਿਣ। ਅਭਿਨੇਤਰੀ ਜੇਨੇਲੀਆ ਦੇਸ਼ਮੁਖ ਨੇ ਆਪਣੇ ਪਤੀ ਰਿਤੇਸ਼ ਦੇਸ਼ਮੁਖ ਦੀ ਆਗਾਮੀ ਫਿਲਮ ਬੈਂਜੋ ਦੀ ਤਾਰੀਫ ਕੀਤੀ ਹੈ। ਜੇਨੇਲੀਆ ਨੇ ਟਵੀਟ ਕੀਤਾ, ਆਖਰਕਾਰ ਮੈਂ ਬੈਂਜੋ ਦੇਖ ਲਿਆ। ਇਸ ਤਰ੍ਹਾਂ ਦੀ ਫਿਲਮ ਦੀ ਕਮੀ ਲੰਮੇ ਅਰਸੇ ਤੋਂ ਮਹਿਸੂਸ ਕਰ ਰਹੀ ਸੀ। ਉਹਨਾਂ ਨੇ ਕਿਹਾ ਕਿ ਫਿਲਮ 'ਚ ਰਿਤੇਸ਼ ਦਾ ਕੰਮ ਵੇਖ ਉਹ ਇੱਕ ਪਤਨੀ ਦੇ ਤੌਰ ਤੇ ਮਾਣ ਮਹਿਸੂਸ ਕਰ ਰਹੀ ਹੈ। ਅਭਿਨੇਤਰੀ ਕਾਜੋਲ ਨੇ ਆਪਣੇ ਪਤੀ ਦੀ ਫਿਲਮ ਸ਼ਿਵਾਏ ਦਾ ਸਮਰਥਨ ਕੀਤਾ ਹੈ। ਕਾਜੋਲ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਫਿਲਮ ਦੇ ਟ੍ਰੇਲਰ ਨੂੰ ਜੋ ਪ੍ਰਤੀਕਿਰਿਆਵਾਂ ਮਿਲ ਰਹੀਆਂ ਨੇ ਉਹ ਅਦਭੁਤ ਹਨ। ਧੰਨਵਾਦ, ਸਾਡੇ ਕੋਲ ਚੰਗਾ ਪ੍ਰੋਜੈਕਟ ਹੈ। ਉਹਨਾਂ ਕਿਹਾ, ਮੈਨੂੰ ਲੱਗਦਾ ਹੈ ਕਿ ਫਿਲਮ ਖੁਦ ਬੋਲਦੀ ਹੈ ਅਤੇ ਟ੍ਰੇਲਰ ਤੋਂ ਬਿਹਤਰ ਹੋਏਗੀ। ਹਾਲੀਵੁੱਡ ਅਭਿਨੇਤਰੀ ਐਂਜਲੀਨਾ ਜੋਲੀ ਦੇ ਪਿਤਾ ਜੌਨ ਵਾਈਟ ਨੇ ਐਂਜਲੀਨਾ ਵੱਲੋਂ ਬ੍ਰੈਡ ਪਿਟ ਨਾਲ ਤਲਾਕ ਲਈ ਅਰਜ਼ੀ ਦਾਖਲ ਕਰਨ ਤੇ ਦੁੱਖ ਅਤੇ ਚਿੰਤਾ ਜਤਾਈ ਹੈ। ਉਹਨਾਂ ਮੁਤਾਬਕ ਜ਼ਰੂਰ ਕੁਝ ਗੰਭੀਰ ਹੋਇਆ, ਜਿਸ ਦੇ ਬਾਅਦ ਐਂਜਲੀਨਾ ਨੇ ਕਦਮ ਚੁੱਕਿਆ। ਵੈਬਸਾਈਟ ਦਾ ਰੈਪ ਡਾਟ ਕਾਮ ਮੁਤਾਬਕ ਜੌਨ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੀ ਬੇਟੀ ਨੇ ਫੈਸਲਾ ਕਿਉਂ ਲਿਆ, ਪਰ ਇਹ ਦੁਖਦ ਹੈ। ਐਂਜਲੀਨਾ ਤੇ ਬ੍ਰੈਡ ਪਿਟ ਅਲੱਗ ਹੋ ਰਹੇ ਨੇ। ਇਸ ਤੋਂ ਪਹਿਲਾਂ ਹੀ ਲੰਡਨ ਦੇ ਮਸ਼ਹੂਰ ਮੈਡਮ ਤੁਸਾਡ ਮਿਊਜ਼ੀਅਮ ਵਿੱਚ ਲੱਗੇ ਉਹਨਾਂ ਦੇ ਮੋਮ ਦੇ ਪੁਤਲਿਆਂ ਨੂੰ ਅਲੱਗ-ਅਲੱਗ ਕਰ ਦਿੱਤਾ ਗਿਆ, ਜਦਕਿ ਪਹਿਲਾਂ ਇਹ ਦੋਵੇਂ ਪੁਤਲੇ ਇਕੱਠੇ ਸਨ। ਬੀਬੀਸੀ ਦੀ ਖਬਰ ਦੇ ਮੁਤਾਬਕ ਸੋਮਵਾਰ ਨੂੰ ਐਂਜਲੀਨਾ ਵੱਲੋਂ ਤਲਾਕ ਦੀ ਅਰਜ਼ੀ ਦਾਖਲ ਕਰਨ ਦੇ ਬਾਅਦ ਅਜਿਹਾ ਕੀਤਾ ਗਿਆ ਹੈ। ਅਭਿਨੇਤਾ ਹੇਮੰਤ ਪਾਂਡੇ ਵਾਹ ਤਾਜ ਵਿੱਚ ਖਲਨਾਇਕ ਦੀ ਭੂਮਿਕਾ ਵਿੱਚ ਨੇ। ਹੇਮੰਤ ਨੇ ਕਿਹਾ ਕਿ ਵਾਹ ਤਾਜ 'ਚ ਉਹ ਕੈਬਨਿਟ ਮੰਤਰੀ ਦਾ ਕਿਰਦਾਰ ਨਿਭਾ ਰਹੇ ਨੇ। ਉਹਨਾਂ ਨੇ ਕਿਹਾ ਕਿ ਬਹੁਤ ਚੰਗਾ ਲੱਗਾ ਕਿ ਪਹਿਲੀ ਵਾਰ ਅਜਿਹੀ ਭੂਮਿਕਾ ਨਿਭਾਉਣ ਦਾ ਮੌਕਾ ਮਿਲਿਆ, ਜਿਸ 'ਚ ਮੇਰੇ ਅਭਿਨੈ ਦੀ ਉਚਾਈ ਅਤੇ ਗਹਿਰਾਈ ਵੇਖਣ ਨੂੰ ਮਿਲੇਗੀ। ਦਰਸ਼ਕ ਸਿਨੇਮਾ 'ਚੋਂ ਨਿਕਲਣ ਮਗਰੋਂ ਮੈਨੂੰ ਅਲੱਗ ਰੂਪ ਵਿੱਚ ਯਾਦ ਰੱਖਣਗੇ। ਅਭਿਨੇਤਰੀ ਸੋਨਾਕਸ਼ੀ ਸਿਨਹਾ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ ਪਿਤਾ ਸ਼ਤਰੂਘਨ ਸਿਨਹਾ ਤੇ ਬਾਇਓਪਿਕ ਬਣਦੀ ਹੈ ਤਾਂ ਰਣਵੀਰ ਸਿੰਘ ਉਹਨਾਂ ਦਾ ਕਿਰਦਾਰ ਨਿਭਾਉਣ। ਸੋਨਾਕਸ਼ੀ ਨੇ ਰਣਵੀਰ ਨੂੰ ਇਸ ਲਈ ਪਰਫੈਕਟ ਦੱਸਿਆ। ਸੋਨਾਕਸ਼ੀ ਰਣਵੀਰ ਨਾਲ ਫਿਲਮ ਲੁਟੇਰਾ ਵਿੱਚ ਨਜ਼ਰ ਆ ਚੁੱਕੀ ਹੈ।